ਇੱਕ ਵੱਖਰੀ ਕਿਸਮ ਦੀ ਗੱਲ ਹੈ ਕਿ ਪੰਜ ਗਰਾਈ ਦੇ ਜੋ ਕਿਸਾਨ ਆ, ਪੈਸੇ ਚੱਕੀ ਫਿਰਦੇ ਆ ਸੋਸਾਇਟੀ ਦੇ ਵਿੱਚ ਲਿਮਟ ਤਾਰਨ ਵਾਸਤੇ, ਔਰ ਉਹਨਾਂ ਦਾ ਲਿਮਟ ਦੇ ਪੈਸੇ ਨਹੀਂ ਕੋਈ ਲੈ ਰਿਹਾ।
ਨੂੰ ਦਿਖਾਉਣਾ ਵੀ ਆ ਮੇਰੇ ਕੋਲੇ ਪਰਚੀਆਂ ਜਿਨ੍ਹਾਂ ਨੂੰ ਰੇਹ ਕੱਟੀ ਗਈ, ਪੈਸੇ ਸਾਢੇ ਨੌ ਪਰਸੈਂਟ ਵਿਆਜ ਪੈ ਗਿਆ, ਪੈਸੇ ਵੀ ਉਹਨਾਂ ਨੇ ਬੈਂਕ ਦੇ ਵਿੱਚ ਭਰ ਦਿੱਤੇ ਆ, ਪਰ ਰੇਹ ਨਹੀਂ ਮਿਲੀ।
ਕੀ ਕਰਦਾ ਸਾਡਾ ਏਆਰ, ਕੀ ਕਰਦਾ ਸਾਡਾ ਡੀਆਰ, ਕੀ ਕਰਦੇ ਸਾਡੇ ਡੀਸੀ ਸਾਹਿਬ, ਜਿਨ੍ਹਾਂ ਦੇ ਇੱਕ ਹੁਕਮ ਨਾਲ ਇਹ ਮਸਲਾ ਹੱਲ ਹੋ ਸਕਦਾ।
ਸੈਕਟਰੀ ਦੇ ਸਿੰਬਲ ਡਾਊਨ ਸੀ, ਤੇ ਜੇ ਸੈਕਟਰੀ ਦੇ ਸਿੰਬਲ ਡਾਊਨ ਸੀ ਫਿਰ ਤੁਹਾਨੂੰ ਚਾਰ ਦੋ ਸਾਲ ਹੋ ਤਿੰਨ ਪ੍ਰਧਾਨਗੀ ਕਰਦਿਆਂ ਨੂੰ, ਤੇ ਤੁਸੀਂ ਸਿੰਬਲ ਸਹੀ ਨਹੀਂ ਕਰਾਏ ਬਈ।
ਅਸੀਂ ਤਾਂ ਬਾਹਰੋਂ ਇਕੱਠੇ ਕਰ ਲਾਂਗੇ, ਸਾਡੇ ਕੋਲੇ ਪੰਦਰਾਂ ਵੀਹ ਜ਼ਿਲ੍ਹੇ ਹੈ ਪੰਜਾਬ 'ਚ, ਅਸੀਂ ਸਾਰੇ ਭੇਜ ਦਾਂਗੇ।
ਜਿਨ੍ਹਾਂ ਨੂੰ ਰੇਹ ਨਹੀਂ ਮਿਲੀ ਜਾਂ ਤੇਲ ਨਹੀਂ ਮਿਲਿਆ, ਉਹ ਫੋਟੋ ਕਾਪੀ ਕਰਵਾ ਕੇ ਸਾਨੂੰ ਜ਼ਰੂਰ ਦਿਓ।
ਇਹਦੀ ਜ਼ਿੰਮੇਵਾਰ ਕਮੇਟੀ ਆਈ, ਜੇ ਕੋਈ ਮੈਂ ਸੀਰੀ ਰੱਖਿਆ, ਸੀਰੀ ਗਲਤੀ ਕਰਦਾ, ਲਾਂਭਾ ਤਾਂ ਮੈਨੂੰ ਹੀ ਮਿਲਣਾ ਨਹੀਂ।
ਵੀ ਮੈਂ ਵੀ ਇੱਕ ਕਿਸਾਨ ਆ ਤੇ ਮੈਨੂੰ ਵੀ ਖਾਦ ਦੀ ਜ਼ਰੂਰਤ ਆ। ਮੈਂ ਨਾ ਵੀ ਮੇਰੇ ਸਾਰੇ ਭਰਾ ਖਾਦ ਵੇਖੋ ਜਲਦੀ ਤੋਂ ਜਲਦੀ ਸਾਡੀ ਸੋਸਾਇਟੀ ਦੇ ਵਿੱਚ ਖਾਦ ਆਵੇ।
ਪਹਿਰੇਦਾਰ ਅਤੇ Punjabi halat yv ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਖੜੇ ਜੀ ਜ਼ਿਲ੍ਹਾ ਫਰੀਦਕੋਟ ਦੇ ਪਿੰਡ ਪੰਜ ਗਰਾਈ ਕਲਾਂ ਵਿੱਚ। ਜਿਹੜੇ ਲੋਕ ਕਹਿੰਦੇ ਆ ਕਿ ਕਿਸਾਨ ਵਿਹਲੇ ਆ, ਇਹਨਾਂ ਕੋਲੇ ਦਰੀਆਂ ਹੁੰਦੀਆਂ, ਝੰਡੇ ਹੁੰਦੇ, ਡੰਡੇ ਹੁੰਦੇ, ਜਿੱਥੇ ਜੀ ਜੀ ਕਰਦਾ ਸੜਕ ਰੋਕ ਲੈਂਦੇ ਆ, ਉਹਨਾਂ ਵਾਸਤੇ ਇੱਕ ਸਵਾਲ ਆ, ਇਹ ਕਿਸਾਨ ਕਿਉਂ ਖੜਦੇ ਆ? ਇਹ ਕਿਸਾਨ ਚਾਅ ਨੂੰ ਨਹੀਂ ਖੜਦੇ। ਆਪਣੇ ਵਿੱਚ ਕਿਸਾਨ ਮੌਜੂਦ ਆ, ਕਿਸਾਨ ਯੂਨੀਅਨ ਏਕਤਾ ਜੋ ਫਤਿਹ ਆ ਉਹ ਮੌਜੂਦ ਆ, ਉਹਨਾਂ ਦੇ ਆਗੂ ਸਾਡੇ ਸਤਿਕਾਰਯੋਗ ਪੰਚਸੂਬਾ ਪ੍ਰਧਾਨ ਮਾਸਟਰ ਜੀ ਵੀ ਅੱਜ ਹਾਜ਼ਰ ਆ। ਕਿਉਂ ਹਾਜ਼ਰ ਹੋਏ? ਕਿਉਂ ਇਹਨਾਂ ਨੂੰ ਸੜਕ ਤੇ ਅੱਜ ਰੋਲਣਾ ਪਿਆ? ਕਿਸੇ ਨੇ ਆਪਦੀ ਧੀ ਭੈਣ ਦਾ ਵਿਆਹ ਛੱਡਿਆ, ਕਿਸੇ ਨੇ ਮਰਗਾਂ ਛੱਡੀਆਂ, ਸਾਰਾ ਪ੍ਰੋਗਰਾਮ ਛੱਡ ਕੇ ਰੱਦ ਕਰਕੇ ਇੱਥੇ ਆਏ ਆ। ਪੰਜ ਗਰਾਈ ਦੇ ਲੋਕਾਂ ਦੀ ਸਾਰ ਲੈਣ ਵਾਸਤੇ ਆਏ। ਪੰਜ ਗਰਾਈ ਦੇ ਲੋਕਾਂ ਤੇ ਅੱਜ ਕੀ ਮੁਸੀਬਤ ਆਈ ਆ? ਇੱਕ ਵੱਖਰੀ ਕਿਸਮ ਦੀ ਗੱਲ ਆ ਕਿ ਪੰਜ ਗਰਾਈ ਦੇ ਜੋ ਕਿਸਾਨ ਆ, ਪੈਸੇ ਚੱਕੀ ਫਿਰਦੇ ਆ ਸੋਸਾਇਟੀ ਦੇ ਵਿੱਚ ਲਿਮਟ ਤਾਰਨ ਵਾਸਤੇ, ਔਰ ਉਹਨਾਂ ਦਾ ਲਿਮਟ ਦੇ ਪੈਸੇ ਨਹੀਂ ਕੋਈ ਲੈ ਰਿਹਾ।
ਤੁਸੀਂ ਬਹੁਤ ਵਧੀਆ ਸਵਾਲ ਕੀਤਾ ਵੀ ਬਿਲਕੁਲ ਨਹੀਂ ਤਾਂ ਕਿਸੇ ਦੇ ਮਗਰ ਜਾਣਾ ਪੈਂਦਾ ਪੈਸਿਆਂ ਵਾਸਤੇ। ਸਾਡੇ ਲੋਕ ਜੋ ਪੰਜ ਗਰਾਈ ਦੇ ਆ, ਉੱਚੀ ਸੋਚ ਵਾਲੇ, ਉਹ ਬਹੁਤ ਜਦੋਂ ਦੀ ਝੋਨੇ ਦੀ ਕਟਾਈ ਹੋਈ ਹੈ ਉਹ ਉਦੋਂ ਦੇ ਪੈਸੇ ਲੈ ਕੇ ਸੋਸਾਇਟੀ ਦੇ ਵਿੱਚ ਤੇ ਬੈਂਕਾਂ ਦੇ ਗੇੜੇ ਮਾਰ ਰਹੇ ਆ, ਤਾਂ ਕਿ ਅਸੀਂ ਡਿਫਾਲਟਰ ਨਾ ਹੋ ਸਕੀਏ, ਲੋਕਾਂ ਦਾ ਲੈਣ ਦੇਣ ਨਿਬੇੜ ਸਕੀਏ। ਕਿਉਂਕਿ ਇਹਨਾਂ ਦਿਨਾਂ ਵਿੱਚ ਜ਼ਿਮੀਂਦਾਰ ਕੋਲ ਛੇ ਮਹੀਨਿਆਂ ਬਾਅਦ ਪੈਸਾ ਆਉਂਦਾ, ਉਹ ਠੇਕਾ ਫੇਰ ਦਿੰਦਾ, ਅਸੀਂ ਪਹਿਲਾਂ ਆਪਦੀਆਂ ਲਿਮਟਾਂ ਜਾਂ ਕੋਈ ਲੈਣ ਦੇਣ ਉਹ ਕਰ ਸਕੀਏ, ਪਰ ਇੱਥੇ ਕੋਈ ਸੁਣਵਾਈ ਨਹੀਂ ਹੋ ਰਹੀ। ਇਸ ਦੇ ਸਬੰਧ ਵਿੱਚ ਅਸੀਂ ਤਿੰਨ ਤੋਂ ਚਾਰ ਮਹੀਨੇ ਤੋਂ ਸਾਡੀ ਭਾਰਤੀ ਕਿਸਾਨ ਯੂਨੀਅਨ ਫਤਿਹ ਜਥੇਬੰਦੀ ਪੰਚਾਇਤਾਂ ਨੂੰ ਮਿਲ ਚੁੱਕੇ ਹਾਂ ਵੀ ਆਪਾਂ ਯਾਰ ਰਲ ਮਿਲ ਕੇ ਚਲਾਈਏ, ਸਾਡੇ ਕੀ ਸਹਿਯੋਗ ਦੀ ਲੋੜ ਆ, ਸਾਥੋਂ ਸਹਿਯੋਗ ਲਓ। ਏ ਆਰ ਸਭ ਤੋਂ ਪਹਿਲੇ ਐਸ ਡੀ ਐਮ ਸਾਹਿਬ, ਫਿਰ ਏ ਆਰ ਸਾਹਿਬ, ਡੀ ਆਰ ਸਾਹਿਬ, ਡੀ ਸੀ, ਏ ਡੀ ਸੀ, ਅਸੀਂ ਬਹੁਤ ਅਫਸਰਾਂ ਦੇ ਧਿਆਨ ਦੇ ਵਿੱਚ ਲਿਆ ਚੁੱਕੇ ਹਾਂ, ਪਰ ਨਹੀਂ, ਅਸੀਂ ਬੰਦ ਕਮਰਾ ਮੀਟਿੰਗਾਂ ਵੀ ਪੰਚਾਇਤਾਂ ਦੇ ਨਾਲ ਕਰ ਚੁੱਕੇ ਹਾਂ ਵੀ ਆਪਾਂ ਯਾਰ ਲੋਕਾਂ ਨੂੰ ਡਿਫਾਲਟਰ ਹੋਣ ਤੋਂ ਬਚਾਈਏ, ਕਿਉਂਕਿ ਸਰਕਾਰ ਦੀ ਪਹਿਲ ਆ ਸੁਸਾਇਟੀਆਂ ਨੂੰ ਰੇਹ ਦੀ, ਨਾ ਤਾਂ ਅਜੇ ਤੱਕ ਡੀ ਡੀ ਏ ਪੀ ਦਾ ਗੱਟਾ ਪਹੁੰਚਿਆ। ਸਤਾਰਾਂ ਸਤਾਰਾਂ ਸੌ ਰੁਪਏ ਨੂੰ ਅਸੀਂ ਲੈ ਕੇ ਕਣਕ ਦੀ ਬਿਜਾਈ ਕੀਤੀ ਹੈ। ਅੱਜ ਅਸੀਂ ਯੂਰੀਆ ਰੇਹ ਪਾਉਣੀ ਆ, ਉਹ ਰੇਹ ਦਾ ਗੱਟਾ ਵੀ ਹੈ ਨਹੀਂ ਇੱਥੇ। ਉਹ ਰੇਹ ਦਾ ਗੱਟਾ ਤਾਂ ਛੱਡੋ, ਅਗਰ ਡਿਫਾਲਟਰ ਹੁੰਦਾ ਕੋਈ, ਬੈਂਕ ਦੇ ਵਿੱਚ ਨੋਟਿਸ ਲੱਗਦਾ, ਉਹ ਤਾਂ ਜ਼ਿੰਮੇਵਾਰ ਕੌਣ ਹੈ?
ਕੌਣ ਡਿਫਾਲਟਰ ਕਰ ਰਿਹਾ, ਇਹਦੇ ਪਿੱਛੇ ਕੀ ਕਾਰਨ ਹੈ?
ਇਹ ਸਾਡੇ ਪਿੰਡ ਦੇ ਪੰਜ ਗਰਾਈ ਦਾ ਮਸਲਾ ਹੈ। ਜਿਹੜੀ ਕੋਆਪਰੇਟਿਵ ਸੁਸਾਇਟੀ ਹੈ, ਲੰਬੇ ਸਮੇਂ ਤੋਂ ਇਹ ਬੰਦ ਹੈ। ਮੈਂ ਕਹਿੰਦਾ ਵੀ ਸਰਕਾਰ, ਪ੍ਰਸ਼ਾਸਨ ਉਹ ਕਿਹੜਾ ਹੈ ਜਿਹੜਾ ਇਸ ਮਹਿਕਮੇ ਨਾਲ ਸੰਬੰਧਿਤ ਹੈ ਤੇ ਅਸੀਂ ਉਹਨੂੰ ਉਹਦੇ ਧਿਆਨ ਵਿੱਚ ਨਹੀਂ ਲਿਆਂਦਾ, ਉਹਨੂੰ ਮੰਗ ਪੱਤਰ ਨਹੀਂ ਦਿੱਤਾ। ਪਰ ਅੰਨੀ ਪੀਂਦੀ ਹੈ ਤੇ ਕੁੱਤਾ ਚੱਟਦਾ। ਉਹ ਆਪਣੇ ਆਪ ਨੂੰ ਰਾਜੇ ਸਮਝਦੇ ਆ ਤੇ ਕਿਸਾਨ ਨੂੰ ਇੱਕ ਆਮ ਜੀਵ ਹੈ। ਤਾਂ ਪਿੰਡਾਂ 'ਚ ਐਸਡੀਐਮ ਨੂੰ ਮੰਗ ਪੱਤਰ ਦੇਤਾ, ਤਹਿਸੀਲਦਾਰ ਨੂੰ ਮੰਗ ਪੱਤਰ ਦੇਤਾ, ਏਆਰ ਨੂੰ ਦੇਤਾ, ਡੀਆਰ ਨੂੰ ਦੇਤਾ, ਡੀਸੀ ਨੂੰ ਮੰਗ ਪੱਤਰ ਦੇਤਾ, ਏਡੀਸੀ ਨੂੰ ਵੀ ਮੰਗ ਪੱਤਰ ਦੇਤਾ।
ਡੀਸੀ, ਏਡੀਸੀ।
ਕੱਲ੍ਹ ਨੂੰ ਭਾਈ ਕੋਆਪਰੇਟਿਵ ਮੰਤਰੀ ਹੈ, ਖੇਤੀਬਾੜੀ ਮੰਤਰੀ ਹੈ ਖੁੱਡੀਆਂ ਸਾਹਿਬ, ਉਹ ਉਹਦੇ ਵੀ ਧਿਆਨ 'ਚ ਲਿਆ ਦਿੰਨੇ ਆ। ਪਰ ਇਹ ਐਡੇ ਐਡੇ ਮਸਲੇ, ਐਡਾ ਮਸਲਾ ਤਾਂ ਹੈ ਹੀ ਨਹੀਂ ਸੀਗਾ। ਕੀ ਕਰਦਾ ਸਾਡਾ ਏਆਰ, ਕੀ ਕਰਦਾ ਸਾਡਾ ਡੀਆਰ, ਕੀ ਕਰਦੇ ਸਾਡੇ ਡੀਸੀ ਸਾਹਿਬ, ਜਿਨ੍ਹਾਂ ਦੇ ਇੱਕ ਹੁਕਮ ਨਾਲ ਇਹ ਮਸਲਾ ਹੱਲ ਹੋ ਸਕਦਾ। ਤੇ ਜਾਂ ਤਾਂ ਉਹ ਇਹ ਹੱਲ ਨਹੀਂ ਕਰਨਾ ਚਾਹੁੰਦੇ ਤੇ ਜਾਂ ਉਹ ਇਹ ਵੇਖਦੇ ਆ ਵੀ ਕਿਸਾਨ ਜਥੇਬੰਦੀਆਂ ਦੇ ਵਿੱਚ ਕੋਈ ਦਮ ਹੈਗਾ।
ਉਸ ਤੋਂ ਬਾਅਦ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ, ਉਹ ਕਹਿੰਦਾ ਸੈਕਟਰੀ ਕੱਟ ਗਿਆ, ਰੇਹ ਤਾਂ ਹੈ ਹੀ ਨਹੀਂ ਸੀ। ਜੇ ਭਾਈ ਸੈਕਟਰੀ ਕੱਟ ਗਿਆ ਤੇ ਪ੍ਰਧਾਨ ਉੱਥੇ ਕੀ ਕਰਦਾ ਸੀ? ਪ੍ਰਧਾਨ ਦੀ ਜ਼ਿੰਮੇਵਾਰੀ ਬਣਦੀ ਆ ਕਿ ਜਦੋਂ ਰੇਹ ਹੈ ਨਹੀਂ ਭਾਈ ਕਿਉਂ ਕੱਟ ਰਿਹਾ?
ਜੇ ਸਟਾਕ ਹੋਊਗਾ ਪਰਚੀ ਤਾਂ ਕੱਟੀ ਜਾਊ, ਜੇ ਸੁਸਾਇਟੀ ਦੇ ਵਿੱਚ ਸਟਾਕ ਪਿਆ ਹੋਊ ਰੇਹ ਤਾਂ ਫੇਰ ਕੱਟੀ ਜਾਣੀ ਹੈ ਨਾ, ਜਦੋਂ ਸਟਾਕ ਹੈ ਨਹੀਂ ਕਿਉਂ ਕੱਟ ਰਹੇ ਆ?
ਕਿਉਂਕਿ ਸੁਸਾਇਟੀਆਂ ਜਿਹੜੀਆਂ ਹੁੰਦੀਆਂ ਨੇ, ਬਣੀਆਂ ਹੀ ਛੋਟੇ, ਦਰਮਿਆਨੇ ਤੇ ਸਾਰੇ ਕਿਸਾਨਾਂ ਦੇ ਵਾਸਤੇ ਹੈ, ਤਾਂ ਕਿ ਕਿਸਾਨਾਂ ਨੂੰ ਜਿਹੜਾ ਇੱਥੋਂ ਹਰ ਚੀਜ਼ ਸਬਸਿਡੀ ਤੇ ਜਾਂ ਘੱਟ ਰੇਟ ਤੇ ਮਿਲਦੀ ਰਹੇ। ਪਰ ਜੇ ਇਸ ਤਰ੍ਹਾਂ ਜਿਹੜਾ ਕਿਸਾਨ ਹੈ, ਉਹ ਸਾਡੇ ਸਾਰੇ ਮੁਲਕ ਦਾ ਢਿੱਡ ਭਰਨ ਵਾਲਾ, ਮੁਲਕ ਦੀ ਰੀੜ੍ਹ ਦੀ ਹੱਡੀ ਹੈ, ਜੇ ਉਹਨੂੰ ਆਪਦੇ ਬਣਦੇ ਹੱਕਾਂ ਲਈ ਧਰਨੇ ਲਾਉਣੇ ਪੈ ਰਹੇ ਨੇ, ਆਪਦੇ ਬਣਦੇ ਹੱਕ ਵੀ ਜਿਹੜੇ ਆ ਨੱਕ ਰਗੜ ਕੇ ਲੈਣੇ ਪੈ ਰਹੇ, ਮੈਂ ਕਹਿੰਦਾ ਸ਼ਰਮ ਦੀ ਗੱਲ ਹੈ।
ਵੀਰੋ, ਅਸੀਂ ਅੱਜ ਪੰਜ ਗਰਾਈ ਕਲਾਂ ਸੁਸਾਇਟੀ ਦੇ ਸਬੰਧ ਵਿੱਚ ਇੱਥੇ ਧਰਨਾ ਦਿੱਤਾ। ਤਾਂ ਧਰਨਾ ਦੇਣ ਦੀ ਕਿਉਂ ਲੋੜ ਪਈ? ਕਿਉਂਕਿ ਜਿਹੜੀ ਇਹ ਜਿਹੜੀਆਂ ਸੁਸਾਇਟੀਆਂ ਹੁੰਦੀਆਂ ਨੇ ਪਿੰਡਾਂ ਦੇ ਵਿੱਚ, ਇਹ ਕਿਸਾਨਾਂ ਵਾਸਤੇ, ਹਰ ਵਰਗ ਦੇ ਲੋਕਾਂ ਵਾਸਤੇ ਹੀ ਇੱਕ ਬਹੁਤ ਵੱਡਾ ਵੱਡੀ ਸਹੂਲਤ ਮੁਹੱਈਆ ਕਰਦੀਆਂ ਨੇ। ਕਿਉਂਕਿ ਜਿਹੜੇ ਕਿਸਾਨ ਨੇ, ਉਹਨਾਂ ਨੇ ਇੱਥੋਂ ਰੇਹ ਵਗੈਰਾ ਲੈਣਾ ਹੁੰਦਾ, ਰੇਹ ਲੈਣੀ ਆ, ਡੀਏਪੀ ਲੈਣੀ ਆ, ਤੇ ਜਿਹੜੇ ਸਾਡੇ ਸੁਸਾਇਟੀ ਦੇ ਵਿੱਚ ਕੁਝ ਸੰਦ ਹੁੰਦੇ ਆ, ਉਹ ਵੀ ਜਿਹੜੇ ਕਿਸਾਨ, ਜਿਹੜੇ ਮੱਧ ਵਰਗੀ ਕਿਸਾਨ ਨੇ, ਜਿਨ੍ਹਾਂ ਕੋਲ ਉਹਨਾਂ ਸੰਦਾਂ ਦੀ ਮਤਲਬ ਕਿ ਸੰਦ ਨਹੀਂ ਹੁੰਦੇ, ਉਹ ਵੀ ਇੱਥੋਂ ਲੈ ਕੇ ਸੰਦ ਆਪਣਾ ਮਤਲਬ ਕਿ ਉਹ ਵਾਹੀ ਖੇਤੀ ਕਰਦੇ ਆ। ਤੇ ਦੋ ਸਾਲ ਦੇ ਕਰੀਬ ਹੀ ਹੋ ਗਏ।
ਦੋ ਸਾਲ ਦੇ ਕਰੀਬ ਹੀ ਹੋ ਗਏ ਸੁਸਾਇਟੀ ਸਾਡੀ ਬੰਦ ਪਈ ਆ। ਜਿਹੜੇ ਸਾਡੇ ਮਜ਼ਦੂਰ ਭਰਾ ਨੇ, ਉਹਨਾਂ ਦੀ ਵੀ ਹਿੱਸੇਦਾਰੀ ਹੁੰਦੀ ਆ। ਉਹਨਾਂ ਨੂੰ ਸੁਸਾਇਟੀ ਵਿੱਚੋਂ ਜਿਵੇਂ ਰਾਸ਼ਨ ਵਗੈਰਾ, ਸੌਦਾ ਵਗੈਰਾ ਮਿਲਦਾ ਸੀ, ਤੇ ਦੋ ਸਾਲ ਹੋ ਗਏ ਆ ਸੁਸਾਇਟੀ ਠੱਪ ਪਈ ਆ।
ਤੇ ਅੱਜ ਦੂਜੀ ਵਾਰ ਫੇਰ ਇੱਕ ਧਰਨਾ ਲਾਉਣਾ ਪੈ ਗਿਆ ਕਿ ਬੜੇ ਲੰਮੇ ਸਮੇਂ ਤੋਂ ਇਹ ਬੰਦ ਚੱਲ ਰਹੀ ਆ। ਤੇ ਜਿੱਥੇ ਸਾਡੀ ਜਥੇਬੰਦੀ ਦੀ ਕੋਰ ਕਮੇਟੀ ਨੇ ਇੱਕ ਮੀਟਿੰਗ ਕੀਤੀ ਕਿ ਯਾਰ ਕਿਉਂ ਨਾ ਦੋਵਾਂ ਧਿਰਾਂ ਦੇ ਨਾਲ ਰਲ ਕੇ ਇਹਦਾ ਕੋਈ ਹੱਲ ਕੱਢਿਆ ਜਾਵੇ ਤੇ ਲੋਕ ਖਰਾਬ ਹੋ ਰਿਹਾ, ਸੋਸਾਇਟੀ ਨੂੰ ਚਲਾਇਆ ਜਾਵੇ। ਤੇ ਸਭ ਤੋਂ ਪਹਿਲਾਂ ਅਸੀਂ ਜੋ ਇੱਥੇ ਜਿੱਧਰ ਤਿੰਨ ਮੈਂਬਰ ਸੀ, ਪ੍ਰਧਾਨ ਸੀ ਮੌਜੂਦਾ, ਤੇ ਉਹਨਾਂ ਨਾਲ ਗੱਲਬਾਤ ਕੀਤੀ। ਉਸ ਤੋਂ ਬਾਅਦ ਦੂਜੀ ਧਿਰ ਨਾਲ ਗੱਲਬਾਤ ਕੀਤੀ ਕਿ ਇਹਨਾਂ ਨੂੰ ਰਲਾ ਕੇ ਸੋਸਾਇਟੀ ਚਲਾਈ ਜਾਵੇ। ਉਹਦੇ ਤੇ ਅਸੀਂ ਪੂਰੀ ਮਿਹਨਤ ਕੀਤੀ, ਪਰ ਉਹ ਗੱਲ ਸਿਰੇ ਨਹੀਂ ਚੜ੍ਹ ਸਕੀ। ਉਸ ਤੋਂ ਬਾਅਦ ਅਸੀਂ ਪਿੰਡ ਦੀਆਂ ਪੰਚਾਇਤਾਂ ਦੇ ਨਾਲ ਗੱਲਬਾਤ ਕੀਤੀ ਕਿ ਦੇਖੋ ਯਾਰ, ਐਂ ਤਾਂ ਨੁਕਸਾਨ ਹੋ ਜਾਊਗਾ ਲੋਕਾਂ ਦਾ, ਤੇ ਆਪਾਂ ਰਲ ਮਿਲ ਕੇ ਇਹਨੂੰ ਚਲਾਈਏ, ਕਿਉਂਕਿ ਸੋਸਾਇਟੀ ਦੇ ਵਿੱਚ ਵੱਡੇ ਵੱਡੇ ਘਪਲੇ ਹੋ ਗਏ। ਕਈ ਭਰਾਵਾਂ ਦੀਆਂ ਇੱਥੇ ਬੈਠੇ ਆ ਵੀਰ ਪਰਚੀਆਂ ਕੱਟੀਆਂ, ਜਿਹਦੇ ਵਿੱਚ ਉਹਨਾਂ ਨੂੰ ਰੇਹ ਦੀ ਪਰਚੀ ਕੱਟਤੀ, ਉਹਨਾਂ ਤੋਂ ਪੈਸੇ ਵੀ ਸਾਢੇ ਨੌ ਪਰਸੈਂਟ ਦੇ ਹਿਸਾਬ ਨਾਲ ਭਰਾਏ ਗਏ ਆ, ਤੇ ਪਰ ਰੇਹ ਨਹੀਂ ਮਿਲੀ। ਇਹ ਮੈਂ ਤਾਂ ਆਪਦੀ ਜ਼ਿੰਦਗੀ 'ਚ ਪਹਿਲੀ ਵਾਰੀ ਵੇਖਿਆ ਵੀ ਬੰਦੇ ਤੋਂ ਪੈਸੇ ਵੀ ਲੈ ਲਓ, ਉਹਨੂੰ ਚੀਜ਼ ਨਾ ਦਿਓ। ਇਹ ਹਾਲ ਸੋਸਾਇਟੀ ਦਾ ਹੋਇਆ ਪਿਆ। ਫਿਰ ਕਈ ਭਰਾਵਾਂ ਨੂੰ ਡੀਜ਼ਲ ਦੀਆਂ ਪਰਚੀਆਂ ਕੱਟ ਕੇ ਪੈਸੇ ਲੈ ਗਏ ਆ, ਪਰ ਡੀਜ਼ਲ ਨਹੀਂ ਮਿਲਿਆ। ਜੇ ਕੋਈ ਕਵੇ ਐਵੇਂ ਗੱਲ ਕਰਦੇ ਆ, ਅਸੀਂ ਪ੍ਰੂਫ ਤੋਂ ਬਿਨਾਂ ਗੱਲ ਨਹੀਂ ਕਰਦੇ। ਸਾਡੇ ਕੋਲ ਕਿਸਾਨ ਹੈਗੇ ਆ ਜਿਨ੍ਹਾਂ ਦੇ ਨਾਲ ਇਹ ਧੱਕਾ ਹੋਇਆ, ਅਸੀਂ ਉਹ ਪਰਚੀਆਂ ਦਿਖਾ ਸਕਦੇ ਆ।
ਛੋਟੇ ਛੋਟੇ ਪਿੰਡ ਆ, ਦੇਵੀ ਵਾਲਾ, ਘਣੀਆਂ ਵਾਲਾ, ਢਿਲਵਾਂ ਕਲਾਂ, ਇਹਨਾਂ ਨੇ ਡੀਏਪੀ ਵੰਡ ਕੇ ਵੀ ਨਫੇ ਵੰਡੇ ਆ। ਤੇ ਸਾਡੇ ਲੋਕਾਂ ਨੂੰ ਜੇ ਡੀਏਪੀ ਦਾ ਗੱਟਾ ਮਿਲਿਆ ਹੋਇਆ ਤਾਂ ਕੋਈ ਬਾਂਹ ਖੜੀ ਕਰਕੇ ਕਹਿ ਦੇ ਮੈਂ ਇੱਥੋਂ ਲੈ ਕੇ ਕਣਕ ਬੀਜੀ ਆ। ਹਿੱਸੇਦਾਰਾਂ ਨੂੰ ਤਾਂ ਨਹੀਂ ਮਿਲਿਆ, ਜੇ ਕਿਸੇ ਨੇ ਉਹ ਲਿਹਾਜ਼ ਪੂਰਤੀ ਤਾਂ ਉਹ ਗੱਲ ਵੱਖਰੀ ਆ। ਮੇਰੇ ਘਰੇ ਬੈਠ ਕੇ ਮੀਟਿੰਗਾਂ ਹੋਈ ਸੀ, ਅਸੀਂ ਇਹੀ ਗੱਲ ਚਾਹੁੰਦੇ ਸੀ ਵੀ ਨੁਕਸਾਨ ਨਾ ਹੋਵੇ ਪਿੰਡ ਦਾ। ਜਿਹੜੇ ਲੋਕ ਅੱਜ ਪੈਸੇ ਲਈ ਫਿਰਦੇ ਆ ਉਹਨਾਂ ਦਾ ਕੀ ਕਸੂਰ ਹੈ? ਆਮ ਤੌਰ ਤੇ ਇਹ ਹੁੰਦਾ ਹੁੰਦਾ ਵੀ ਬੈਂਕ ਮਗਰ ਫਿਰਦੀ ਹੁੰਦੀ ਹੈ ਜੱਟਾਂ ਦੇ, ਯਾਰ ਵੀ ਲਿਮਟ ਭਰੋ। ਇੱਥੇ ਜੱਟ ਤੁਰੇ ਫਿਰਦੇ ਆ ਵੀ ਸਾਥੋਂ ਪੈਸੇ ਲੈ ਲਓ ਯਾਰ, ਅਸੀਂ ਆਪਦਾ ਕੋਈ ਲੈਣ ਦੇਣ ਗਾਂਹ ਤੋਰ ਲਈਏ। ਹਰੇਕ ਬੰਦੇ ਦੇ ਮਨ 'ਚ ਹੁੰਦਾ ਯਾਰ ਵੀ ਮੇਰਾ ਸੁਸਾਇਟੀ ਭਰ ਕੇ ਚੱਕ ਲਈਏ, ਮੁੜ ਕੇ ਕੋਈ ਠੇਕਾ ਦੇਣਾ, ਕਿਸੇ ਨੇ ਕੁਛ ਨਹੀਂ ਦੇਣਾ, ਆਪਾਂ ਉਹ ਪੂਰਤੀ ਕਰ ਲਈਏ। ਪਰ ਉਹ ਚੀਜ਼ ਬੰਦ ਪਈ ਹੈ ਸਾਰੀ। ਪਰ ਅਸੀਂ ਇਸ ਚੀਜ਼ ਤੇ ਜ਼ੋਰ ਦਿੱਤਾ ਕੱਲ ਪਰਸੋਂ ਦਾ ਧਰਨਾ ਕੈਂਸਲ ਹੈ। ਚਲੋ ਧਰਨਾ ਕੈਂਸਲ ਕਰ ਦਿੰਨੇ ਆਪਾਂ, ਪਰ ਇਹਨੂੰ ਯੋਗ ਪ੍ਰਬੰਧ ਦੇ ਕੇ ਸਾਨੂੰ ਦਿਓ ਤਾਂ ਸਹੀ, ਲੋਕਾਂ ਦੇ ਭਰਾਓ।
ਇੱਕ ਪਿੰਡ ਦੀ ਸਮੱਸਿਆ ਨਹੀਂ, ਇਹ ਪਿੰਡ ਪਿੰਡ ਦੀ ਸਮੱਸਿਆ ਹੈ। ਪੰਜਾਬ ਦੀਆਂ ਸਮੱਸਿਆਵਾਂ ਇਸ ਤੋਂ ਵੀ ਬਹੁਤ ਵੱਡੀਆਂ ਹੈ, ਜਿਹਦੇ ਵੱਲ ਅਸੀਂ ਇੱਥੇ ਹੀ ਉਲਝ ਜਾਂਦੇ ਹਾਂ ਤੇ ਉਹਨਾਂ ਵੱਲ ਸਾਡਾ ਧਿਆਨ ਵੀ ਨਹੀਂ ਜਾਂਦਾ।
ਪੰਜਾਬ ਦੇ ਹੱਥੋਂ ਸਭ ਕੁਝ ਜਾ ਰਿਹਾ। ਇੱਥੇ ਤਾਂ ਕੋਈ ਗੱਲ ਨਹੀਂ, ਕੱਲ੍ਹ ਨੂੰ ਪਰਸੋਂ ਪ੍ਰਧਾਨ ਕੌਣ ਬਣਦਾ, ਕੋਈ ਬਣਦਾ ਬਣੂਗਾ ਤਾਂ ਪੰਜ ਗਰਾਈਂ ਦਾ। ਸੂਝ ਤੇ ਸਿਆਣਪ ਇਸੇ ਗੱਲ 'ਚ ਹੈ ਕਿ ਸਾਰੇ ਜਣੇ ਰਲ ਮਿਲ ਕੇ, ਕੋਈ ਗੱਲ ਨਹੀਂ, ਜੇ ਕਿਸੇ ਤੇ ਸਹਿਮਤੀ ਬਣਦੀ ਹੈ ਬਣਾ ਲਓ, ਨਹੀਂ ਬਣਦੀ ਹੋਰ ਬੰਦੇ ਹੈਗੇ, ਉਹ ਕਿਹੜੇ ਬੰਦੇ ਨਹੀਂ ਯਾਰ। ਵੱਡੇ ਬੰਦੇ ਬਣਨ ਵਾਸਤੇ, ਵੱਡੇ ਆਦੇਸ਼ ਲੈ ਕੇ ਚੱਲਣ ਵਾਸਤੇ ਦਿਮਾਗ ਵੀ ਥੋੜੇ ਜਿਹੇ ਖੋਲ ਕੇ ਵੱਡੇ ਕਰਨੇ ਪੈਣਗੇ। ਸੌੜੀ ਰਾਜਨੀਤੀ ਇਸੇ ਨੂੰ ਕਹਿੰਦੇ ਆ ਵੀ ਉਸਾਰੂ ਰਾਜਨੀਤੀ ਕੀ ਹੈ? ਪਿੰਡ ਦੇ ਭਲੇ ਲਈ ਜਿਹੜਾ ਕੰਮ ਹੁੰਦਾ ਉਹਨੂੰ ਸਪੋਰਟ ਕਰਨਾ। ਸੌੜੀ ਰਾਜਨੀਤੀ ਕੀ ਹੈ? ਚੱਲਦੇ ਕੰਮ ਨੂੰ ਰੋਕ ਕੇ ਆਹ ਨਾ ਪਾਰਟੀ ਨੂੰ ਫਲਾਨੀ ਨੂੰ ਕ੍ਰੈਡਿਟ ਮਿਲ ਜੇ ਤਾਂ ਸਾਨੂੰ ਮਿਲੇ, ਇਹ ਹੈ।
ਜੋ ਅੱਜ ਪਿੰਡ ਪੰਜ ਗਰਾਈ ਕਲਾਂ ਵਿੱਚ ਵਿਵਾਦ ਚੱਲਿਆ ਸੀਗਾ ਕੋਆਪਰੇਟਿਵ ਸੁਸਾਇਟੀ ਲੈ ਕੇ, ਉਸ ਸੰਬੰਧੀ ਆਪਾਂ ਮਿਲ ਰਹੇ ਹਾਂ ਪਿੰਡ ਦੇ ਸਰਪੰਚ ਆ ਜੋ ਸਰਦਾਰ ਕੇਵਲ ਸਿੰਘ ਜੀ ਬਰਾੜ। ਕੀ ਕਹਿਣਾ ਇਹਨਾਂ ਦਾ, ਕਿਉਂਕਿ ਪਿੰਡ ਦੇ ਮੁਖੀ ਆ ਇਹ। ਸਰਪੰਚ ਸਾਹਿਬ, ਤੁਹਾਡਾ ਸਵਾਗਤ ਹੈ ਆ।
ਜੀ। ਪਹਿਲਾਂ ਤਾਂ
ਤੁਹਾਡੇ ਪਿੰਡ ਦਾ ਜੋ ਅੱਜ ਸਿਲਸਿਲਾ ਚੱਲਿਆ ਤੇ ਧਰਨਾ ਵੀ ਲੱਗਿਆ ਔਰ ਉਹਨਾਂ ਨੇ ਧਮਕੀ ਵੀ ਦਿੱਤੀ, ਅਪੀਲ ਵੀ ਕੀਤੀ ਹੈ ਕਿ ਜੇਕਰ ਸੋਮਵਾਰ ਤੱਕ ਮਸਲਾ ਹੱਲ ਨਾ ਹੋਇਆ ਤਾਂ ਅਸੀਂ ਜਿਹੜਾ ਜੀਟੀ ਰੋਡ ਆ, ਮੋਗਾ ਕੋਟਕਪੂਰਾ ਰੋਡ ਆ, ਬੰਦ ਕਰਾਂਗੇ, ਜ਼ਿਲ੍ਹਾ ਲੈਵਲ ਤੱਕ ਵੀ ਜਾਵਾਂਗੇ। ਤੁਸੀਂ ਪਿੰਡ ਦੇ ਮੁਖੀ ਆ, ਤੁਸੀਂ ਪਿੰਡ ਨੂੰ ਚਲਾਉਣਾ ਹੈ, ਕੀ ਕਹਿਣਾ ਤੁਹਾਡਾ ਇਹਦੇ ਬਾਰੇ?
ਜੀ ਵੇਖੋ, ਇਹ ਇਹ ਜਿਹੜੀ ਗੱਲ ਹੈ ਜੀ, ਪਹਿਲਾਂ ਮੰਨ ਕੇ ਚਲੋ ਕਮੇਟੀ ਪੰਦਰਾਂ ਦਿਨ ਤੋਂ ਭੰਗ ਹੋ ਗਈ ਸੀ, ਉਹ ਸਾਰਿਆਂ ਨੂੰ ਪਤਾ। ਕਮੇਟੀ ਭੰਗ ਹੋਣ ਦੇ ਤੁਰੰਤ ਥੋੜੇ ਜਿਹੇ ਦਿਨਾਂ ਬਾਅਦ ਦੇ ਵਿੱਚ ਏ ਆਰ ਹੈ ਜਿਹੜੀ ਮੈਮ, ਉਹ ਮੈਡੀਕਲ ਛੁੱਟੀ ਤੇ ਚਲੀ ਗਈ, ਤੇ ਇੰਸਪੈਕਟਰ ਵੀ ਕੋਈ ਜ਼ਰੂਰੀ ਉਹਨਾਂ ਦੇ ਵੀ ਸੀਗਾ, ਕਿਉਂਕਿ ਉਹਦੀ ਉਹਨਾਂ ਦੀ ਮਿਸਿਜ ਨੂੰ ਬੱਚਾ ਹੋਣ ਵਾਲਾ, ਉਹ ਵੀ ਪ੍ਰੋਬਲਮ ਸੀ ਤੇ ਉਹ ਵੀ ਛੁੱਟੀ ਤੇ ਚਲੇ ਗਏ। ਚਲੋ ਮੇਰੀ ਡੀਆਰ ਸਾਹਿਬ ਨਾਲ ਜਦੋਂ ਗੱਲ ਹੋਈ, ਮੈਂ ਕਿਹਾ ਜੀ ਤੁਸੀਂ ਵਾਧੂ ਚਾਰਜ ਲਾਓ, ਕਿਵੇਂ ਕਰੋ ਵੀ ਆਪਾਂ ਸੁਸਾਇਟੀ ਦਾ ਕੰਮ ਆ ਜਾਂ ਕੰਮਕਾਜ ਉਹ ਰੁਕਣ ਨਹੀਂ ਦੇਣਾ, ਇਹਨੂੰ ਚਲਾਉਣਾ, ਕਿਉਂਕਿ ਪਹਿਲਾਂ ਡੀਏਪੀ ਦੀ ਦਿੱਕਤ ਆਈ ਹੈ ਤੇ ਅੱਗੇ ਮੈਂ ਨਹੀਂ ਆਪਾਂ ਨੇ ਚਾਹੁੰਦੇ ਵੀ ਭਰਾਵਾਂ ਦੇ ਆਪਣੇ ਸਾਰਿਆਂ ਨੂੰ, ਈਵਨ ਕਿ ਸਭ ਮੈਨੂੰ ਵੀ, ਕਿਉਂਕਿ ਮੈਂ ਵੀ ਤਾਂ ਇੱਕ ਕਿਸਾਨ ਹਾਂ, ਮੈਨੂੰ ਵੀ ਤਾਂ ਬਾਈ ਜੀ ਖਾਦ ਦੀ ਲੋੜ ਆ, ਵੀ ਆਪਾਂ ਨੂੰ ਯੂਰੀਆ ਦੀ ਦਿੱਕਤ ਨਾ ਆਵੇ ਅੱਗੇ ਆਉਣ ਵਾਲੇ ਸਮੇਂ 'ਚ, ਤਾਂ ਤੁਸੀਂ ਇਹਨੂੰ ਜਲਦੀ ਤੋਂ ਜਲਦੀ ਚਲਾਉਣ ਦੀ ਕੋਸ਼ਿਸ਼ ਕਰੋ। ਤੇ ਚਲੋ ਉਹਨਾਂ ਨੇ ਗੱਲ ਹੋਈ ਤਾਂ ਮੇਰੀ ਪਰਸੋਂ ਗੱਲ ਹੋਈ ਸੀ ਉਹਦਾ ਵੀ ਵਾਧੂ ਚਾਰਜ ਜਿਹੜਾ ਏ ਆਰ ਆ ਉਹ ਰਾਜਬੰਸ ਜੀ ਨੂੰ ਦੇ ਦਿੱਤਾ ਗਿਆ, ਤੇ ਉਹ ਡਿਊਟੀ ਉਹਨਾਂ ਨੇ ਪੈਨਲ ਚਾਰਾਂ ਜਣਿਆਂ ਦਾ ਬਣਾਤਾ, ਤਾਂ ਉਹ ਤੁਹਾਡੇ ਪਿੰਡ ਆਉਣਗੇ। ਜੀ
ਵੈਸੇ ਵੀਰ ਜੀ ਇੱਕ ਗੱਲ ਆ, ਤੁਹਾਨੂੰ ਸਰਪੰਚ ਪੰਚਾਇਤ ਚੁਣੀ ਨੂੰ ਨਵੀਂ ਨੂੰ ਦੋ ਸਾਲ ਹੋ ਗਏ ਤਕਰੀਬਨ।
ਜੀ
ਹੁਣ ਕਿਸਾਨਾਂ ਦਾ ਕਹਿਣਾ ਹੈ, ਜੋ ਅੱਜ ਉੱਥੇ ਸੀਗੇ ਜਥੇਬੰਦੀਆਂ ਦਾ ਕਹਿਣਾ ਹੈ ਕਿ ਜੋ ਇਹਨਾਂ ਨੇ ਸੰਬੰਧਿਤ ਹੁਣ ਲਾਏ ਆ, ਅਧਿਕਾਰੀ ਲਾਏ ਆ, ਤੇ ਉਹ ਪ੍ਰਬੰਧਕ ਜਿਹੜੇ ਲਾਏ ਆ ਪਹਿਲਾਂ ਲਾਏ ਜਾਂਦੇ ਤਾਂ ਕਿ ਜਿਹੜੀਆਂ ਸਾਨੂੰ ਤਕਲੀਫਾਂ ਆਈਆਂ ਉਹ ਨਾ ਆਉਂਦੀਆਂ। ਦੂਜਾ ਉਹਨਾਂ ਦਾ ਇਹ ਸਵਾਲ ਸੀ ਕਿ ਅਸੀਂ ਪੈਸੇ ਚੱਕੀ ਫਿਰਦੇ ਆ, ਸੁਸਾਇਟੀ ਨੂੰ ਤਾਲਾ ਲੱਗਾ ਪਿਆ, ਅਸੀਂ ਪੈਸੇ ਦੇਵਾਂਗੇ, ਸਾਤੋਂ ਪੈਸੇ ਲਓ, ਅਸੀਂ ਦੇ ਰਹੇ ਹਾਂ ਤੇ ਸਾਤੋਂ ਕੋਈ ਪੈਸੇ ਨਹੀਂ ਲੈ ਰਿਹਾ, ਸਾਨੂੰ ਕੱਲ ਨੂੰ ਡਿਫਾਲਟਰ ਗਿਣਿਆ ਜਾਊਗਾ ਤੇ ਸਾਡੇ ਵਾਸਤੇ ਮਾੜੀ ਗੱਲ ਹੋਊਗੀ, ਅਸੀਂ ਸਾਫ਼ ਅਕਸ ਦੇ ਬੰਦੇ ਹਾਂ, ਸਾਤੋਂ ਸੁਸਾਇਟੀ ਪੈਸੇ ਨਹੀਂ ਲੈ ਰਹੀ। ਇਹਦੇ ਬਾਰੇ ਤੁਸੀਂ ਕੀ ਅਗਲਾ ਪ੍ਰੋਗਰਾਮ ਤਿਆਰ ਕਰੋਗੇ ਪਿੰਡ ਦੇ ਮੁਖੀ ਹੋਣ ਦੇ ਨਾਤੇ?
ਜੀ ਵੇਖੋ, ਪਹਿਲਾਂ ਤਾਂ ਗੱਲ ਮੈਂ ਸਾਰਿਆਂ ਦੀ ਜਾਣਕਾਰੀ ਲਈ ਦੱਸ ਦਿੰਦਾ ਵੀ ਜਿਹੜੀ ਕਮੇਟੀ ਹੁੰਦੀ ਹੈ, ਸੁਸਾਇਟੀ ਦੀ ਕਮੇਟੀ ਹੀ ਸਾਰੇ ਕੰਮਕਾਜ ਨੂੰ ਦੇਖਦੀ ਹੈ, ਜੋ ਕਿ ਆਪਾਂ ਸਾਰੇ ਭਰਾਵਾਂ ਨੇ ਰਲ ਮਿਲ ਕੇ ਅਸੀਂ ਸਾਰੇ ਪਿੰਡ ਨੇ ਬਣਾਈ ਸੀ। ਉਹਦੇ ਵਿੱਚ ਛੇ ਜਾਣੇ ਮੈਂਬਰ ਜਿਹੜੇ ਲੱਗ ਗਏ ਸੀ ਬਹੁਮਤ ਦੇ ਨਾਲ, ਉਹ ਛੇਆਂ ਜਣਿਆਂ ਦੀ ਆਪਾਂ ਕਮੇਟੀ ਬਣਾਤੀ। ਤਾਂ ਉਹ ਕਮੇਟੀ ਦੇ ਵਿੱਚ ਆਪਸ ਵਿੱਚ ਡਿਸਪਿਊਟ ਰਹਿਣ ਲੱਗ ਪਿਆ। ਵੇਖੋ, ਉਹਦੇ ਵਿੱਚ ਮੁਲਾਜ਼ਮਾਂ ਦਾ, ਜੇ ਆਪਾਂ ਕਹਿ ਦਈਏ ਡੀ ਆਰ ਦਾ, ਏ ਆਰ ਦਾ, ਇੰਸਪੈਕਟਰ ਦਾ ਉਹਦੇ ਵਿੱਚ ਰੋਲ ਨਹੀਂ ਹੁੰਦਾ ਗਾ। ਕਮੇਟੀ ਨੇ ਹੀ ਮਤਿਆਂ ਦੇ ਮਤੇ ਪਾਉਣੇ ਹੁੰਦੇ ਆ, ਮਤਿਆਂ ਦੇ ਹਿਸਾਬ ਨਾਲ ਹੀ ਇਹ ਸਭਾ ਜਿਹੜੀ ਸਭਾਵਾਂ ਚੱਲਦੀਆਂ। ਤਾਂ ਫਿਰ ਉੱਥੇ ਮੰਨ ਕੇ ਚਲੋ ਦੂਸਰੇ ਬੰਦੇ ਉਹ ਪਾਸ ਸਾਈਡ ਤੇ ਰਹਿਣ ਲੱਗ ਗਏ, ਸਾਈਨ ਨਹੀਂ ਕਰਦੇ ਸੀ, ਇਹਨਾਂ ਦਾ ਆਪਸ ਵਿੱਚ ਡਿਸਪਿਊਟ ਰਹਿਣ ਲੱਗ ਪਿਆ। ਮੈਂ ਤਾਂ ਉਹਨਾਂ ਨੂੰ ਮਿਲ ਕੇ ਵੀ ਬਹੁਤ ਵਾਰੀ ਕਿਹਾ ਸੀ, ਮੈਂ ਕਿਹਾ ਵੀ ਜੇ ਤੁਹਾਡਾ ਕੋਈ ਨਿੱਜੀ ਆ, ਉਹਨੂੰ ਸੁਸਾਇਟੀ ਤੋਂ ਬਾਹਰ ਰੱਖ ਕੇ ਮੇਰਾ ਵੀਰ ਕਰੋ, ਤਾਂ ਜਿਹੜੀ ਸੁਸਾਇਟੀ ਨੂੰ ਲੋਕਾਂ ਦਾ ਨੁਕਸਾਨ ਨਾ ਆਪਾਂ ਕਰੀਏ, ਸੁਸਾਇਟੀ ਨੂੰ ਤੁਸੀਂ ਚਲਾਓ।
ਹਾਂਜੀ ਵੀਰ ਜੀ, ਜਿਹੜੇ ਪ੍ਰਬੰਧਕ ਤੁਸੀਂ ਲਵਾਏ ਸੀਗੇ, ਤੁਹਾਨੂੰ ਕਿਉਂ ਲਗਵਾਉਣੇ ਪਏ ਪ੍ਰਬੰਧਕ ਇਹ? ਤੇ ਅੱਜ ਪ੍ਰਬੰਧਕ ਵੀ ਹੈ ਨਹੀਂ ਸੀ, ਤਾਲਾ ਲੱਗਿਆ ਹੋਇਆ ਸੀ ਸੋਸਾਇਟੀ ਨੂੰ, ਕੀ ਕਾਰਨ ਹੈ ਜੀ?
ਵੇਖੋ, ਉਹ ਪ੍ਰਬੰਧਕ ਆ ਜਿਹੜੇ ਲੋਕਾਂ ਦੀਆਂ ਆਪਾਂ ਸਮੱਸਿਆਵਾਂ ਨੂੰ ਦੇਖ ਕੇ ਲਵਾਏ ਆ, ਕਿਉਂਕਿ ਕਮੇਟੀ ਚੱਲ ਨਹੀਂ ਰਹੀ ਸੀ ਤਾਂ ਸੁਸਾਇਟੀ ਬੰਦ ਪਈ ਸੀ, ਤਾਂ ਉਹ ਪਰ ਮਹਿਕਮੇ ਨੇ ਇਹ ਸੁਸਾਇਟੀ ਨੂੰ ਭੰਗ ਕਰਕੇ ਆਪਾਂ ਕਹਿ ਕੇ ਤੇ ਉਹ ਪ੍ਰਬੰਧਕ ਲਵਾਤੇ ਆ, ਕਿਉਂਕਿ ਅੱਗੇ ਜੀ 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 ਉਹ ਪ੍ਰਬੰਧਕ ਲਵਾਉਣੇ ਪਏ।
ਤੁਸੀਂ ਪ੍ਰਬੰਧਕ ਲਵਾ ਦਿੱਤੇ?
ਫਿਰ ਵੇਖੋ, ਜਦੋਂ ਕਮੇਟੀ ਤਾਂ ਚੱਲਦੀ ਨਹੀਂ ਸੀ ਬਾਈ ਜੀ, ਕਮੇਟੀ ਚਾਰਾਂ ਮਤਿਆਂ ਬਿਨਾਂ ਉਹਨਾਂ ਦੇ ਮਤੇ ਜਿਹੜੇ ਉਹ ਪ੍ਰਵਾਨ ਨਹੀਂ ਸੀ ਹੁੰਦੇ। ਵੇਖੋ, ਉਹ ਜਿਹੜਾ ਪ੍ਰਬੰਧਕ ਵੀ ਲੱਗੇ ਆ ਨਾ ਕਮੇਟੀ ਜਿਹੜੀ ਆਪਣਾ ਏ ਆਰ ਨੇ ਉਹ ਇਹਨਾਂ ਨੂੰ ਨੋਟਿਸ ਜਿਹੜਾ ਭੇਜਿਆ, ਉਹ ਇਹ ਕਹਿ ਕੇ ਇਸ ਕਮੇਟੀ ਭੰਗ ਕੀਤੀ ਆ ਵੀ ਕਮੇਟੀ ਨੂੰ ਵਾਰ-ਵਾਰ ਕਹਿਣ ਦੇ ਬਾਵਜੂਦ ਇਹਨਾਂ ਨੇ ਸੈਕਟਰੀ ਦੇ ਉੱਤੇ ਕੋਈ ਐਕਸ਼ਨ ਨਹੀਂ ਲਿਆ। ਤਾਂ ਵੀਰ ਇਹ ਆ ਵੀ ਮੈਂ ਵੀ ਇੱਕ ਕਿਸਾਨ ਆ ਤੇ ਮੈਨੂੰ ਵੀ ਖਾਦ ਦੀ ਜ਼ਰੂਰਤ ਆ। ਮੈਂ ਨਾ ਵੀ ਮੇਰੇ ਸਾਰੇ ਭਰਾ ਖਾਦ ਵੇਖੋ ਜਲਦੀ ਤੋਂ ਜਲਦੀ ਸਾਡੀ ਸੁਸਾਇਟੀ ਦੇ ਵਿੱਚ ਖਾਦ ਆਵੇ, ਤਾਂ ਇਹਦੇ ਲਈ ਆਵਾਂ ਵੀ ਚਲੋ ਕਮੇਟੀ ਨੇ ਤਾਂ ਸਾਡਾ ਸਾਥ ਨਹੀਂ ਦਿੱਤਾ, ਪਰ ਅਸੀਂ ਆਪਦੇ ਬਲਬੂਤੇ ਤੇ ਜਿਹੜਾ ਵੀ ਕਹਿ ਕੇ ਡੀ ਏ ਆਰ ਨੂੰ ਮਿਲ ਕੇ ਸਾਰਾ ਕੁਝ ਕਰਕੇ ਤਾਂ ਜਲਦੀ ਸੋਮਵਾਰ ਤੋਂ ਇਹਦਾ ਜਿਹੜਾ ਕੰਮਕਾਜ ਆ ਉਹ ਚਲਾ ਦਿਆਂਗੇ। ਤਾਂ ਅਸੀਂ ਕੋਸ਼ਿਸ਼ ਕਰਾਂਗੇ ਵੀ ਛੇਤੀ ਤੋਂ ਛੇਤੀ ਖਾਦ ਆ ਜਿਹੜੀ ਉਹ ਸਾਨੂੰ ਮਿਲੇ।
ਇੱਕ ਗੱਲ ਹੋਰ ਸੀ ਵੀਰ ਜੀ, ਲੋਕ ਡ- ਡਰ ਰਹੇ ਸੀ, ਕਾਪੀਆਂ ਲੈ ਕੇ ਆਏ ਸੀ, ਪੈਸੇ ਲੈ ਕੇ ਆਏ ਸੀਗੇ। ਉਹ ਕਹਿੰਦੇ ਸਾਡੇ ਕੋਲ ਇੱਕ ਮਹੀਨੇ ਦਾ ਸਮਾਂ ਰਹਿ ਗਿਆ, ਇੱਕ ਜਨਵਰੀ ਤੱਕ ਅਸੀਂ ਲਿਮਟਾਂ ਤਾਰਨੀਆਂ, ਜੇ ਦੋ ਜਨਵਰੀ ਹੋ ਗਈ ਤਾਂ ਅਸੀਂ ਡਿਫਾਲਟਰ ਗਿਣੇ ਜਾਵਾਂਗੇ। ਉਹਨਾਂ ਦੇ ਪੈਸੇ ਜਮ੍ਹਾਂ ਕਰਾਉਣ ਵਾਸਤੇ ਵੀ ਕੋਈ ਤੁਹਾਡੇ ਕੋਲ ਹੈਗੀ ਸਾਡੀ ਵੀ ਉਹੋ ਜਿਹੀ ਕਿਸ ਤਰ੍ਹਾਂ ਹੋਊਗਾ?
ਜੀ ਜੀ ਵੇਖੋ, ਜਿਹੜੀ ਉਹ ਸੋਮਵਾਰ ਤੋਂ ਆ ਲੈਣ ਦੇਣ ਹੀ ਆਪ ਕਹਿ ਸਕਦੇ ਆ ਵੀ ਉਹ ਚੱਲ ਪੈਣਾ। ਜਿਵੇਂ ਸੋਮਵਾਰ ਤੋਂ ਮੇਰੀ ਅੱਜ ਵੀ ਡੀਆਰ ਸਾਹਿਬ ਨਾਲ ਗੱਲ ਹੋਈ ਸੀ, ਕਿਉਂਕਿ ਉਹਨਾਂ ਨੂੰ ਅਸਲ ਦੇ ਵਿੱਚ ਅਫੀਸ਼ੀਅਲੀ ਨਾ ਜਿਹੜੇ ਚਾਰ ਜਾਣੇ ਲਾਏ ਆ ਉਹਨਾਂ ਨੂੰ ਜਿਹੜਾ ਅਫੀਸ਼ੀਅਲੀ ਉਹ ਚਾਰਜ ਆ ਉਹ ਸੋਮਵਾਰ ਮਿਲਣਾ। ਉਦੋਂ ਪਹਿਲਾਂ ਉਹ ਰਿਕਾਰਡ ਜ਼ਰੂਰ ਚੈੱਕ ਕਰੀ ਜਾਂਦੇ, ਉਹਨਾਂ ਨੇ ਆਪਦਾ ਰਿਕਾਰਡ ਸਾਰਾ ਚੈੱਕ ਕਰਕੇ ਉਹਨੂੰ ਓਕੇ ਕਰ ਲੈਣਗੇ, ਤਾਂ ਸੋਮਵਾਰ ਤੋਂ ਉਹ ਸਾਈਨ ਕਰਨ ਦੇ ਯੋਗ ਬਣ ਜਾਣਗੇ। ਸੋਮਵਾਰ
ਚਾਹੇ ਤੁਹਾਡੇ ਕਹਿਣ ਦਾ ਮਤਲਬ ਚਾਹੇ ਸੁਸਾਇਟੀ ਨੂੰ ਤਾਲਾ ਲੱਗਾ, ਪਰ ਉਹਨਾਂ ਦਾ ਕੰਮਕਾਰ ਚੱਲ ਰਿਹਾ।
ਚੱਲ ਰਿਹਾ ਜੀ। ਵੇਖੋ, ਉਹ ਚਾਰ ਜਣੇ ਅੱਜ ਵੀ ਆਏ ਆ ਬਾਰਾਂ ਵਜੇ ਤੋਂ ਲੈ ਕੇ ਉਹ ਆ ਹੁਣ ਘੱਟੋ ਘੱਟ ਸਾਢੇ ਚਾਰ ਪੰਜ ਵਜੇ ਹੋ ਗਏ ਆ, ਤੇ ਉਹ ਸਾਰਾ ਕੰਮਕਾਜ ਉਹ ਦੇਖ ਰਹੇ ਆ ਦੇਖ ਰਹੇ ਆ ਤੇ ਫਿਰ ਸੋਮਵਾਰ ਤੋਂ ਉਹਨਾਂ ਦੇ ਸਾਈਨ ਆ ਜਿਹੜੇ ਉਹ ਚੱਲਣ ਲੱਗ ਜਾਣਗੇ, ਕਿਉਂਕਿ ਸਾਰਾ ਕੁਝ ਉਹਨਾਂ ਦੇ ਹੱਥ 'ਚ ਆ।
ਸੈਕਟਰੀ ਦੀ ਟੀਮ ਇੱਥੇ ਲਾ ਦਿੱਤੀ ਗਈ ਆ। ਉਹਨਾਂ ਨੇ ਕੱਲ੍ਹ ਆਪਦਾ ਚਾਰਜ ਇੱਥੇ ਸੰਭਾਲ ਲਿਆ ਜੀ। ਚਾਰਜ ਸੰਭਾਲ ਕੇ ਉਹ ਬੈਂਕ ਤੋਂ ਆਪਦਾ ਜਿਹੜਾ ਰਿਕਾਰਡ ਉਹਨਾਂ ਨੇ ਸਾਰਾ ਪ੍ਰਾਪਤ ਕਰ ਲਿਆ, ਕੁਛ ਅੱਜ ਉਹ ਕਰ ਲੈਣਗੇ। ਉਹ ਰਿਕਾਰਡ ਤੋਂ ਬਾਅਦ ਤੁਹਾਡਾ ਸਾਰਾ ਮਿਲਾਨ ਕਰਕੇ ਸੋਮਵਾਰ ਤੋਂ ਤੁਹਾਡਾ ਜਿਹੜਾ ਐਡਵਾਂਸਮੈਂਟ ਤੇ ਰਿਕਵਰੀ ਸਟਾਰਟ ਹੋ ਜੂਗੀ ਜੀ। ਇੱਥੇ ਤੁਸੀਂ ਆਪਦਾ ਸੋਮਵਾਰ ਤੋਂ ਆ ਕੇ ਆਪਦਾ ਹਿਸਾਬ ਬਣਾ ਕੇ ਬੈਂਕ ਜਮ੍ਹਾਂ ਕਰਾ ਸਕਦੇ ਹੋ, ਉੱਥੋਂ ਕੈਸ਼ ਆਪਦਾ ਲੈ ਵੀ ਸਕਦੇ ਹੋ।